ਅੱਜ ਅਸੀਂ ਫਾਜ਼ਲਕਾ ਜ਼ਿਲ੍ਹੇ ਦੇ ਨੂਰਸ਼ਾ ਪਿੰਡ ਦੇ ਵਿੱਚ ਮੈਂ ਖੜੀ ਹਾਂ ਔਰ ਮੇਰੇ ਨਾਲ ਐਮਐਲਏ ਸਾਹਿਬ ਸਮਣਾ ਜੀ ਖੜੇ ਹੈ ਮੈਡਮ ਖੜੇ ਨੇ ਔਰ ਰੈਡੀ ਸੀ ਸਾਹਿਬ ਖੜੇ ਨੇ ਮੈਡਮ ਐਸਟੀਐਮ ਖੜੇ ਨੇ ਔਰ ਸਾਡੇ ਸਾਰੇ ਹੀ ਜਜ਼ਾਰੂ ਵਰਕਰਸ ਵੀ ਖੜੇ ਹੈ ਪਾਰਟੀ ਦੇ ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਐਨਜੀਓਸ ਵੀ ਇੱਥੇ ਪਹੁੰਚੇ ਹੋਏ ਆ ਸੋ ਗੱਲ ਇਹ ਆ ਕਿ ਜਿਹੜੇ ਲੋਕ ਉਹ ਰੈਸਕਿਊ ਕਰਕੇ ਲੈ ਜਾਂਦੇ ਆ ਅਸੀਂ ਸਾਈਡਾਂ ਤੇ ਬਿਠਾ ਰੱਖਿਆ ਹੈ ਤਰਪਾਲਾਂ ਪਾਈਆਂ ਹੋਈਆਂ ਜਾਂ ਸਕੂਲਾਂ ਦੇ ਇੰਤਜ਼ਾਮ ਕੀਤੇ ਆ ਸੋ ਉਹਨਾਂ ਨੂੰ ਮਿਲਣ ਆਏ ਸੀ ਲੋਕਾਂ ਨੂੰ ਔਰ ਉਹਨਾਂ ਦੇ ਵਿਊਜ਼ ਜਾਣਨ ਦੇ ਲਈ ਇੱਥੇ ਰਾਸ਼ਨ ਵਗੈਰਾ ਸਾਰਾ ਕੁਝ ਮੈਂ ਸਾਰਿਆਂ ਨੂੰ ਘੁੰਮ ਕੇ ਆਪ ਪਤਾ ਕੀਤਾ ਰਾਸ਼ਨ ਪਸ਼ੂਆਂ ਦੀ ਫੀਡ ਸਾਰਾ ਕੁਝ ਪਹੁੰਚ ਰਿਹਾ ਔਰ ਲੋਕਾਂ ਨੇ ਵਧੀਆ ਰਿਸਪਾਂਸ ਦਿੱਤਾ ਝੋ ਕੁਦਰਤੀ ਮਾਰ ਹੈ ਉਹ ਤਾਂ ਹੈ ਹੀ ਪਰ ਮੈਂ ਡੀਸੀ ਸਾਹਿਬ ਤੋਂ ਵੀ ਜੋ ਜੋ ਉਹਨਾਂ ਨੇ ਮੈਨੂੰ ਰਿਪੋਰਟ ਦਿੱਤੀ ਹੈ ਦੇ 70 ਲੱਖ ਰੁਪਈਆ ਅਸੀਂ ਫਾਜ਼ਲਕਾ ਜ਼ਿਲ੍ਹੇ ਤੇ ਜਿਹੜਾ ਕੰਜ਼ਿਊਮ ਕਰ ਚੁੱਕੇ ਆ ਉਹਨਾਂ ਦੇ ਪਸ਼ੂਆਂ ਨੂੰ ਰਾਸ਼ ਫੀਡ ਦੇਣੀ ਜਾਂ ਰਾਸ਼ਨ ਪਹੁੰਚਾਉਣਾ ਜੋ ਵੀ ਨੈਸੈਸਿਟੀਆਂ ਹੈ ਉਹਦੇ ਉੱਪਰ ਉਹ ਕੰਜ਼ਿਊਮ ਕਰ ਚੁੱਕੇ ਆ ਸੋ ਬੇਸਿਕਲੀ ਉਹਨਾਂ ਨੀੜੇ ਹੀ ਆ ਕਿ ਜਦੋਂ ਅਗਲਾ ਪੜਾ ਹੁੰਦਾ ਸੀ ਬਿਮਾਰੀਆਂ ਚ ਘਿਰਦੇ ਆ ਹੜਾਂ ਦੀ ਮਾਰ ਤੋਂ ਬਾਅਦ ਸੋ ਉਹਦੇ ਲਈ ਵੀ ਜਿਹੜੇ ਪਚਾ ਸਾਧਨ ਹੈ ਉਹ ਪ੍ਰੋਵਾਈਡ ਕਰਨ ਦੇ ਲਈ ਅਸੀਂ ਜਾਇਜ਼ਾ ਲਿਆ ਮੇਰੇ ਨਾਲ ਐਮਐਲਏ ਸਮਰਨਾ ਸਾਹਿਬ ਨੇ ਔਰ ਲੋਕਾਂ ਵੱਲੋਂ ਇਹ ਤਾਂ ਸੰਤੁਸ਼ਟੀ ਹੈ ਕਿ ਸਾਰਾ ਕੁਝ ਪ੍ਰੋਵਾਈਡ ਹੋ ਰਿਹਾ ਪਰ ਕੁਦਰਤ ਦੀ ਮਾਰ ਕਰਕੇ ਉਹ ਕਹਿ ਲੋ ਕਿ ਨਰਾਜ਼ਗੀ ਹੁੰਦੀ ਹੈ ਕਿ ਇੱਥੇ ਜੇ ਕੁਝ ਉਹ ਸਹੂਲਤਾ ਮੰਗ ਰਹੇ ਨੇ ਜਿਹੜੀਆਂ ਕਿ ਅਸੀਂ ਸੀਐਮ ਸਾਹਿਬ ਕੋਲ ਲੈ ਕੇ ਜਾਵਾਂਗੇ ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਕਿ ਇੱਥੇ ਜਿਹੜਾ ਏਰੀਆ ਬਾਰਡਰ ਏਰੀਆ ਕਰਕੇ ਹੈ ਜਿਹੜਾ ਆਰਮੀ ਦੀ ਪਰਮਿਸ਼ਨ ਜ਼ਰੂਰੀ ਹੁੰਦੀ ਹੈ ਔਰ ਕਈ ਵਾਰੀ ਉਹ ਰੁਕਾਵਟ ਆ ਜਾਂਦੀਆਂ ਬਾਕੀ ਜੋ ਵੀ ਇਹਨਾਂ ਦੇ ਬਚਾ ਗਾਹਾਂ ਤੋਂ ਕੀਤੇ ਜਾ ਸਕਦੇ ਆ ਉਹ ਅਸੀਂ ਐਮਐਲਏ ਸਾਹਿਬ ਵੀ ਜ਼ੋਰ ਲਾਉਣਗੇ ਔਰ ਮੈਂ ਵੀ ਇਹਨਾਂ ਦੇ ਨਾਲ ਜਾ ਕੇ ਇਹ ਮੰਗ ਰੱਖਾਂਗੀ ਅੱਜ ਅਸੀਂ ਫਾਜ਼ਲਕਾ ਜ਼ਿਲ੍ਹੇ ਦੇ ਨੂਰਸ਼ਾ ਪਿੰਡ ਦੇ ਵਿੱਚ ਮੈਂ ਖੜੀ ਹਾਂ ਔਰ ਮੇਰੇ ਨਾਲ ਐਮਐਲਏ ਸਾਹਿਬ ਸਮਨਾ ਜੀ ਖੜੇ ਹੈ ਮੈਡਮ ਖੜੇ ਨੇ ਔਰ ਰੈਡੀ ਸੀ ਸਾਹਿਬ ਖੜੇ ਨੇ ਮੈਡਮ ਐਸਟੀਐਮ ਖੜੇ ਨੇ ਔਰ ਸਾਡੇ ਸਾਰੇ ਹੀ ਜਹਾਰੂ ਵਰਕਰਸ ਵੀ ਖੜੇ ਹੈ ਪਾਰਟੀ ਦੇ ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਐਨ ਜੀਓਸ ਵੀ ਇੱਥੇ ਪਹੁੰਚੇ ਹੋਏ ਆ ਸੋ ਗੱਲ ਇਹ ਆ ਕਿ ਜਿਹੜੇ ਲੋਕ ਉਹ ਰੈਸਕਿਊ ਕਰਕੇ ਲੈ ਜਾਂਦੇ ਆ ਅਸੀਂ ਸਾਈਡਾਂ ਤੇ ਬਿਠਾ ਰੱਖਿਆ ਹੈ ਤਰਪਾਲਾਂ ਪਾਈਆਂ ਹੋਈਆਂ ਜਾਂ ਸਕੂਲਾਂ ਦੇ ਇੰਤਜ਼ਾਮ ਕੀਤੇ ਆ ਸੋ ਉਹਨਾਂ ਨੂੰ ਮਿਲਣ ਆਏ ਸੀ ਲੋਕਾਂ ਨੂੰ ਔਰ ਉਹਨਾਂ ਦੇ ਵਿਊਜ਼ ਜਾਣਨ ਦੇ ਲਈ ਇੱਥੇ ਰਾਸ਼ਨ ਵਗੈਰਾ ਸਾਰਾ ਕੁਝ ਮੈਂ ਸਾਰਿਆਂ ਨੂੰ ਘੁੰਮ ਕੇ ਆਪ ਪਤਾ ਕੀਤਾ ਰਾਸ਼ਨ ਪਸ਼ੂਆਂ ਦੀ ਫੀਡ ਸਾਰਾ ਕੁਝ ਪਹੁੰਚ ਰਿਹਾ ਔਰ ਲੋਕਾਂ ਨੇ ਵਧੀਆ ਰਿਸਪਾਂਸ ਦਿੱਤਾ ਚੋ ਕੁਦਰਤੀ ਮਾਰ ਹੈ ਉਹ ਤਾਂ ਹੈ ਹੀ ਪਰ ਮੈਂ ਡੀਸੀ ਸਾਹਿਬ ਤੋਂ ਵੀ ਜੋ ਜੋ ਉਹਨਾਂ ਨੇ ਮੈਨੂੰ ਰਿਪੋਰਟ ਦਿੱਤੀ ਹੈ ਕੇ 70 ਲੱਖ ਰੁਪਈਆ ਅਸੀਂ ਫਾਜ਼ਲਕਾ ਜ਼ਿਲ੍ਹੇ ਤੇ ਜਿਹੜਾ ਕੰਜ਼ਿਊਮ ਕਰ ਚੁੱਕੇ ਆ ਉਹਨਾਂ ਦੇ ਪਸ਼ੂਆਂ ਨੂੰ ਰਾਸ਼ ਫੀਡ ਦੇਣੀ ਜਾਂ ਰਾਸ਼ਨ ਪਹੁੰਚਾਉਣਾ ਜੋ ਵੀ ਨੈਸੈਸਿਟੀਆਂ ਹੈ ਉਹਦੇ ਉੱਪਰ ਉਹ ਕੰਜ਼ਿਊਮ ਕਰ ਚੁੱਕੇ ਆ ਸੋ ਬੇਸਿਕਲੀ ਹੁਣ ਨੀੜੇ ਹੀ ਹੈ ਕਿ ਜਦੋਂ ਅਗਲਾ ਪੜਾ ਆਉਂਦਾ ਹੈ ਅਸੀਂ ਬਿਮਾਰੀਆਂ ਚ ਕਿਰਦੇ ਆ ਹੜਾਂ ਦੀ ਮਾਰ ਤੋਂ ਬਾਅਦ ਸੋ ਉਹਦੇ ਲਈ ਵੀ ਜਿਹੜੇ ਪਚਾ ਸਾਧਨ ਹੈ ਉਹ ਪ੍ਰੋਵਾਈਡ ਕਰਨ ਦੇ ਲਈ ਅਸੀਂ ਜਾਇਜ਼ਾ ਲਿਆ ਮੇਰੇ ਨਾਲ ਐਮਐਲਏ ਸਮਣਾ ਸਾਹਿਬ ਨੇ ਔਰ ਲੋਕਾਂ ਵੱਲੋਂ ਇਹ ਤਾਂ ਸੰਤੁਸ਼ਟੀ ਹੈ ਕਿ ਸਾਰਾ ਕੁਝ ਪ੍ਰੋਵਾਈਡ ਹੋ ਰਿਹਾ ਪਰ ਕੁਦਰਤ ਦੀ ਮਾਰ ਕਰਕੇ ਉਹ ਕਹਿ ਲੋ ਕਿ ਨਰਾਜ਼ਗੀ ਹੁੰਦੀ ਹੈ ਕਿ ਇੱਥੇ ਜੇ ਕੁਝ ਉਹ ਸਹੂਲਤਾ ਮੰਗ ਰਹੇ ਨੇ ਜਿਹੜੀਆਂ ਕਿ ਅਸੀਂ ਸੀਐਮ ਸਾਹਿਬ ਕੋਲ ਲੈ ਕੇ ਜਾਵਾਂਗੇ ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਕਿ ਇੱਥੇ ਜਿਹੜਾ ਏਰੀਆ ਬਾਰਡਰ ਏਰੀਆ ਕਰਕੇ ਹੈ ਜਿਹੜਾ ਆਰਮੀ ਦੀ ਪਰਮਿਸ਼ਨ ਜ਼ਰੂਰੀ ਹੁੰਦੀ ਔਰ ਕਈ ਵਾਰੀ ਉਹ ਰੁਕਾਵਟ ਆ ਜਾਂਦੀਆਂ ਬਾਕੀ ਜੋ ਵੀ ਇਹਨਾਂ ਦੇ ਬਚਾ ਗਾਹਾਂ ਤੋਂ ਕੀਤੇ ਜਾ ਸਕਦੇ ਆ ਉਹ ਅਸੀਂ ਐਮਐਲਏ ਸਾਹਿਬ ਵੀ ਜ਼ੋਰ ਲਾਉਣਗੇ ਔਰ ਮੈਂ ਵੀ ਇਹਨਾਂ ਦੇ ਨਾਲ ਜਾ ਕੇ ਇਹ ਮੰਗ ਰੱਖਾਂਗੀ ਅੱਜ ਅਸੀਂ ਫਾਜ਼ਲਕਾ ਜ਼ਿਲ੍ਹੇ ਦੇ ਨੂਰਸ਼ਾ ਪਿੰਡ ਦੇ ਵਿੱਚ ਮੈਂ ਖੜੀ ਹਾਂ ਔਰ ਮੇਰੇ ਨਾਲ ਐਮਐਲਏ ਸਾਹਿਬ ਸਮਨਾ ਜੀ ਖੜੇ ਹੈ ਮੈਡਮ ਖੜੇ ਨੇ और डीसी साहब खड़े ने मैडम एस टी एम खड़े ने और साडे सारे ही जजारू वर्कर्स भी खड़े है पार्टी के और ये भी खुशी की गल है कि बहुत सारे एन जी भी इतने पहुँचे हुए हैं सो गल ये कि ਜਿਹੜੇ ਲੋਕ ਉਹ ਰੈਸਕਿਊ ਕਰਕੇ ਲੈ ਜਾਂਦੇ ਆ ਅਸੀਂ ਸਾਈਡਾਂ ਤੇ ਬਿਠਾ ਰੱਖਿਆ ਹੈ ਤਰਪਾਲਾਂ ਪਾਈਆਂ ਹੋਈਆਂ ਜਾਂ ਸਕੂਲਾਂ ਦੇ ਇੰਤਜ਼ਾਮ ਕੀਤੇ ਆ ਸੋ ਉਹਨਾਂ ਨੂੰ ਮਿਲਣ ਆਏ ਸੀ ਲੋਕਾਂ ਨੂੰ ਔਰ ਉਹਨਾਂ ਦੇ ਵਿਊਜ਼ ਜਾਣਨ ਦੇ ਲਈ ਇੱਥੇ ਰਾਸ਼ਨ ਵਗੈਰਾ ਸਾਰਾ ਕੁਝ ਮੈਂ ਸਾਰਿਆਂ ਨੂੰ ਘੁੰਮ ਕੇ ਆਪ ਪਤਾ ਕੀਤਾ ਰਾਸ਼ਨ ਪਸ਼ੂਆਂ ਦੀ ਫੀਡ ਸਾਰਾ ਕੁਝ ਪਹੁੰਚ ਰਿਹਾ ਔਰ ਲੋਕਾਂ ਨੇ ਵਧੀਆ ਰਿਸਪਾਂਸ ਦਿੱਤਾ ਚੋ ਕੁਦਰਤ ਦੀ ਮਾਰ ਹੈ ਉਹ ਤਾਂ ਹੈ ਹੀ ਪਰ ਮੈਂ ਡੀਸੀ ਸਾਹਿਬ ਤੋਂ ਵੀ ਜੋ ਜੋ ਉਹਨਾਂ ਨੇ ਮੈਨੂੰ ਰਿਪੋਰਟ ਦਿੱਤੀ ਹੈ ਕੇ 70 ਲੱਖ ਰੁਪਇਆ ਅਸੀਂ ਫਾਜ਼ਲਕਾ ਜ਼ਿਲ੍ਹੇ ਤੇ ਜਿਹੜਾ ਕੰਜ਼ਿਊਮ ਕਰ ਚੁੱਕੇ ਆ ਉਹਨਾਂ ਦੇ ਪਸ਼ੂਆਂ ਨੂੰ ਰਾਸ਼ ਫੀਡ ਦੇਣੀ ਜਾਂ ਰਾਸ਼ਨ ਪਹੁੰਚਾਉਣਾ ਜੋ ਵੀ ਨੈਸੈਸਿਟੀਆਂ ਹੈ ਉਹਦੇ ਉੱਪਰ ਉਹ ਕੰਜ਼ਿਊਮ ਕਰ ਚੁੱਕੇ ਆ ਸੋ ਬੇਸਿਕਲੀ ਉਹਨਾਂ ਨੀੜੇ ਹੀ ਆ ਕਿ ਜਦੋਂ ਅਗਲਾ ਪੜਾ ਆਉਂਦਾ ਹੈ ਸੀ ਬਿਮਾਰੀਆਂ ਚ ਘਿਰਦੇ ਆ ਹੜਾਂ ਦੀ ਮਾਰ ਤੋਂ ਬਾਅਦ ਸੋ ਉਹਦੇ ਲਈ ਵੀ ਜਿਹੜੇ ਪਚਾ ਸਾਧਨ ਹੈ ਉਹ ਪ੍ਰੋਵਾਈਡ ਕਰਨ ਦੇ ਲਈ ਅਸੀਂ ਜਾਇਜ਼ਾ ਲਿਆ ਮੇਰੇ ਨਾਲ ਐਮਐਲਏ ਸਮਣਾ ਸਾਹਿਬ ਨੇ ਔਰ ਲੋਕਾਂ ਵੱਲੋਂ ਇਹ ਤਾਂ ਸੰਤੁਸ਼ਟੀ ਹੈ ਕਿ ਸਾਰਾ ਕੁਝ ਪ੍ਰੋਵਾਈਡ ਹੋ ਰਿਹਾ ਪਰ ਕੁਦਰਤ ਦੀ ਮਾਰ ਕਰਕੇ ਉਹ ਕਹਿ ਲੋ ਕਿ ਨਾਰਾਜ਼ਗੀ ਹੁੰਦੀ ਹੈ ਕਿ ਇੱਥੇ ਜੇ ਕੁਝ ਉਹ ਸਹੂਲਤਾ ਮੰਗ ਰਹੇ ਨੇ ਜੜੀਆਂ ਕਿ ਅਸੀਂ ਸੀਐਮ ਸਾਹਿਬ ਕੋਲ ਲੈ ਕੇ ਜਾਵਾਂਗੇ ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਕਿ ਇੱਥੇ ਜਿਹੜਾ ਏਰੀਆ ਬਾਰਡਰ ਏਰੀਆ ਕਰਕੇ ਹੈ ਜਿਹੜਾ ਆਰਮੀ ਦੀ ਪਰਮਿਸ਼ਨ ਜ਼ਰੂਰੀ ਹੁੰਦੀ ਔਰ ਕਈ ਵਾਰੀ ਉਹ ਰੁਕਾਵਟ ਆ ਜਾਂਦੀਆਂ ਬਾਕੀ ਜੋ ਵੀ ਇਹਨਾਂ ਦੇ ਬੱਚਾ ਗਾਂਹਾਂ ਤੋਂ ਕਿਤੇ ਜਾ ਸਕਦੇ ਆ ਉਹ ਅਸੀਂ ਐਮਐਲਏ ਸਾਹਿਬ ਵੀ ਜ਼ੋਰ ਲਾਉਣਗੇ ਔਰ ਮੈਂ ਵੀ ਇਹਨਾਂ ਦੇ ਨਾਲ ਜਾ ਕੇ ਇਹ ਮੰਗ ਰੱਖਾਂਗੇ ਅੱਜ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਨੂਰਸ਼ਾ ਪਿੰਡ ਦੇ ਵਿੱਚ ਮੈਂ ਖੜੀ ਹਾਂ ਔਰ ਮੇਰੇ ਨਾਲ ਐਮਐਲਏ ਸਾਹਿਬ ਸਮਣਾ ਜੀ ਖੜੇ ਹੈ ਮੈਡਮ ਖੜੇ ਨੇ ਅਲਰੇਡੀ ਸੀ ਸਾਹਿਬ ਖੜੇ ਨੇ ਮੈਡਮ ਐਸਟੀਐਮ ਖੜੇ ਨੇ ਔਰ ਸਾਡੇ ਸਾਰੇ ਹੀ ਜਹਾਰੂ ਵਰਕਰਸ ਵੀ ਖੜੇ ਆ ਪਾਰਟੀ ਦੇ ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਐਨ ਜੀਓਸ ਵੀ ਇੱਥੇ ਪਹੁੰਚੇ ਹੋਏ ਆ ਸੋ ਗੱਲ ਇਹ ਆ ਕਿ ਜਿਹੜੇ ਲੋਕ ਰੈਸਕਿਊ ਕਰਕੇ ਲੈ ਜਾਂਦੇ ਆ ਸੀ ਸਾਈਡਾਂ ਤੇ ਬਿਠਾ ਰੱਖਿਆ ਤਰਪਾਲਾਂ ਪਾਈਆਂ ਹੋਈਆਂ ਜਾਂ ਸਕੂਲਾਂ ਦੇ ਇੰਤਜ਼ਾਮ ਕੀਤੇ ਆ ਸੋ ਉਹਨਾਂ ਨੂੰ ਮਿਲਣ ਆਏ ਸੀ ਲੋਕਾਂ ਨੂੰ ਔਰ ਉਹਨਾਂ ਦੇ ਵਿਊਜ਼ ਜਾਣਨ ਦੇ ਲਈ ਇੱਥੇ ਰਾਸ਼ਨ ਵਗੈਰਾ ਸਾਰਾ ਕੁਝ ਮੈਂ ਸਾਰਿਆਂ ਨੂੰ ਘੁੰਮ ਕੇ ਆਪ ਪਤਾ ਕੀਤਾ ਰਾਸ਼ਨ ਪਸ਼ੂਆਂ ਦੀ ਫੀਡ ਸਾਰਾ ਕੁਝ ਪਹੁੰਚ ਰਿਹਾ ਔਰ ਲੋਕਾਂ ਨੇ ਵਧੀਆ ਰਿਸਪਾਂਸ ਦਿੱਤਾ ਚੋ ਕੁਦਰਤੀ ਮਾਰ ਹੈ ਉਹ ਤਾਂ ਹੈ ਹੀ ਪਰ ਮੈਂ ਡੀਸੀ ਸਾਹਿਬ ਤੋਂ ਵੀ ਜੋ ਜੋ ਉਹਨਾਂ ਨੇ ਮੈਨੂੰ ਰਿਪੋਰਟ ਦਿੱਤੀ ਹੈ ਕਿ 70 ਲੱਖ ਰੁਪਈਆ ਅਸੀਂ ਫਾਜ਼ਲਕਾ ਜ਼ਿਲ੍ਹੇ ਤੇ ਜਿਹੜਾ ਕੰਜ਼ੂਮ ਕਰ ਚੁੱਕੇ ਆ ਉਹਨਾਂ ਦੇ ਪਸ਼ੂਆਂ ਨੂੰ ਰਾਸ਼ਨ ਫੀਡ ਦੇਣੀ ਜਾਂ ਰਾਸ਼ਨ ਪਹੁੰਚਾਉਣਾ ਜੋ ਵੀ ਨੈਸੈਸਿਟੀਆਂ ਹੈ ਉਹਦੇ ਉੱਪਰ ਉਹ ਕੰਜ਼ੂਮ ਕਰ ਚੁੱਕੇ ਆ ਸੋ ਬੇਸਿਕਲੀ ਹੋਣਾ ਨੀੜੇ ਹੀ ਹੈ ਕਿ ਜਦੋਂ ਅਗਲਾ ਪੜਾ ਹੁੰਦਾ ਹੈ ਅਸੀਂ ਬਿਮਾਰੀਆਂ ਚ ਕਿਰਦੇ ਆ ਹੜਾਂ ਦੀ ਮਾਰ ਤੋਂ ਬਾਅਦ ਸੋ ਉਹਦੇ ਲਈ ਵੀ ਜਿਹੜੇ ਪਚਾ ਸਾਧਨ ਹੈ ਉਹ ਪ੍ਰੋਵਾਈਡ ਕਰਨ ਦੇ ਲਈ ਅਸੀਂ ਜਾਇਜ਼ਾ ਲਿਆ ਮੇਰੇ ਨਾਲ ਐਮਐਲਏ ਸਮਰਨਾ ਸਾਹਿਬ ਨੇ ਔਰ ਲੋਕਾਂ ਵੱਲੋਂ ਇਹ ਤਾਂ ਸੰਤੁਸ਼ਟੀ ਹੈ ਕਿ ਸਾਰਾ ਕੁਝ ਪ੍ਰੋਵਾਈਡ ਹੋ ਰਿਹਾ ਪਰ ਕੁਦਰਤ ਦੀ ਮਾਰ ਕਰਕੇ ਉਹ ਕਹਿ ਲੋ ਕਿ ਨਰਾਜ਼ਗੀ ਹੁੰਦੀ ਹੈ ਕਿ ਇੱਥੇ ਜੇ ਕੁਝ ਉਹ ਸਹੂਲਤਾ ਮੰਗ ਰਹੇ ਨੇ ਜਿਹੜੀਆਂ ਕਿ ਅਸੀਂ ਸੀਐਮ ਸਾਹਿਬ ਕੋਲ ਲੈ ਕੇ ਜਾਵਾਂਗੇ ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਕਿ ਇੱਥੇ ਜਿਹੜਾ ਏਰੀਆ ਬਾਰਡਰ ਏਰੀਆ ਕਰਕੇ ਹੈ ਜਿਹੜਾ ਆਰਮੀ ਦੀ ਪਰਮਿਸ਼ਨ ਜ਼ਰੂਰੀ ਹੁੰਦੀ ਔਰ ਕਈ ਵਾਰੀ ਉਹ ਰੁਕਾਵਟ ਆ ਜਾਂਦੀਆਂ ਬਾਕੀ ਜੋ ਵੀ ਇਹਨਾਂ ਦੇ ਬੱਚਾ ਗਾਹਾਂ ਤੋਂ ਕਿਤੇ ਜਾ ਸਕਦੇ ਆ ਉਹ ਅਸੀਂ ਐਮਐਲਏ ਸਾਹਿਬ ਵੀ ਜ਼ੋਰ ਲਾਉਣਗੇ ਔਰ ਮੈਂ ਵੀ ਇਹਨਾਂ ਦੇ ਨਾਲ ਜਾ ਕੇ ਇਹ ਮੰਗ ਰੱਖਾਂਗੇ ਅੱਜ ਅਸੀਂ ਫਾਜ਼ਲਕਾ ਜ਼ਿਲ੍ਹੇ ਦੇ ਨੂਰਸ਼ਾ ਪਿੰਡ ਦੇ ਵਿੱਚ ਮੈਂ ਖੜੀ ਹਾਂ ਔਰ ਮੇਰੇ ਨਾਲ ਐਮਐਲਏ ਸਾਹਿਬ ਸਮਣਾ ਜੀ ਖੜੇ ਆ ਮੈਡਮ ਖੜੇ ਨੇ ਔਰ ਰੈਡੀ ਸੀ ਸਾਹਿਬ ਖੜੇ ਨੇ ਮੈਡਮ ਐਸਟੀਐਮ ਖੜੇ ਨੇ ਔਰ ਸਾਡੇ ਸਾਰੇ ਹੀ ਜਹਾਰੂ ਵਰਕਰਸ ਵੀ ਖੜੇ ਆ ਪਾਰਟੀ ਦੇ ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਐਨ ਜੀਓਸ ਵੀ ਇੱਥੇ ਪਹੁੰਚੇ ਹੋਏ ਆ ਸੋ ਗੱਲ ਇਹ ਆ ਕਿ ਜਿਹੜੇ ਲੋਕ ਉਹ ਰੈਸਕਿਊ ਕਰਕੇ ਲੈ ਜਾਂਦੇ ਆ ਅਸੀਂ ਸਾਈਡਾਂ ਤੇ ਬਿਠਾ ਰੱਖਿਆ ਤਰਪਾਲਾਂ ਪਾਈਆਂ ਹੋਈਆਂ ਜਾਂ ਸਕੂਲਾਂ ਦੇ ਇੰਤਜ਼ਾਮ ਕੀਤੇ ਆ ਸੋ ਉਹਨਾਂ ਨੂੰ ਮਿਲਣ ਆਏ ਸੀ ਲੋਕਾਂ ਨੂੰ ਔਰ ਉਹਨਾਂ ਦੇ ਵਿਊਜ਼ ਜਾਣਨ ਦੇ ਲਈ ਇੱਥੇ ਰਾਸ਼ਨ ਵਗੈਰਾ ਸਾਰਾ ਕੁਝ ਮੈਂ ਸਾਰਿਆਂ ਨੂੰ ਘੁੰਮ ਕੇ ਆਪ ਪਤਾ ਕੀਤਾ ਰਾਸ਼ਨ ਪਸ਼ੂਆਂ ਦੀ ਫੀਡ ਸਾਰਾ ਕੁਝ ਪਹੁੰਚ ਰਿਹਾ ਹੈ ਔਰ ਲੋਕਾਂ ਨੇ ਵਧੀਆ ਰਿਸਪਾਂਸ ਦਿੱਤਾ ਚੋ ਕੁਦਰਤ ਦੀ ਮਾਰ ਹੈ ਉਹ ਤਾਂ ਹੈ ਹੀ ਪਰ ਮੈਂ ਡੀਸੀ ਸਾਹਿਬ ਤੋਂ ਵੀ ਜੋ ਜੋ ਉਹਨਾਂ ਨੇ ਮੈਨੂੰ ਰਿਪੋਰਟ ਦਿੱਤੀ ਹੈ ਕਿ 70 ਲੱਖ ਰੁਪਈਆ ਅਸੀਂ ਫਾਜ਼ਲਕਾ ਜ਼ਿਲ੍ਹੇ ਤੇ ਜਿਹੜਾ ਕੰਜ਼ਿਊਮ ਕਰ ਚੁੱਕੇ ਆ ਉਹਨਾਂ ਦੇ ਪਸ਼ੂਆਂ ਨੂੰ ਫੀਡ ਦੇਣੀ ਜਾਂ ਰਾਸ਼ਨ ਪਹੁੰਚਾਉਣਾ ਜੋ ਵੀ ਨੈਸੈਸਿਟੀਆਂ ਹੈ ਉਹਦੇ ਉੱਪਰ ਉਹ ਕੰਜ਼ਿਊਮ ਕਰ ਚੁੱਕੇ ਆ ਸੋ ਬੇਸਿਕਲੀ ਹੁਣ ਨੀੜ ਹੀ ਹੈ ਕਿ ਜਦੋਂ ਅਗਲਾ ਪੜਾ ਆਉਂਦਾ ਹੈ ਅਸੀਂ ਬਿਮਾਰੀਆਂ ਚ ਘਿਰਦੇ ਆ ਹੜਾਂ ਦੀ ਮਾਰ ਤੋਂ ਬਾਅਦ ਸੋ ਉਹਦੇ ਲਈ ਵੀ ਜਿਹੜੇ 50 ਸਾਧਨ ਹੈ ਉਹ ਪ੍ਰੋਵਾਈਡ ਕਰਨ ਦੇ ਲਈ ਅਸੀਂ ਜਾਇਜ਼ਾ ਲਿਆ ਮੇਰੇ ਨਾਲ ਐਮਐਲਏ ਸਮਣਾ ਸਾਹਿਬ ਨੇ ਔਰ ਲੋਕਾਂ ਵੱਲੋਂ ਇਹ ਤਾਂ ਸੰਤੁਸ਼ਟੀ ਹੈ ਕਿ ਸਾਰਾ ਕੁਝ ਪ੍ਰੋਵਾਈਡ ਹੋ ਰਿਹਾ ਪਰ ਕੁਦਰਤ ਦੀ ਮਾਰ ਕਰਕੇ ਉਹ ਕਹਿ ਲੋ ਕਿ ਨਾਰਾਜ਼ਗੀ ਹੁੰਦੀ ਹੈ ਕਿ ਇੱਥੇ ਜੇ ਕੁਝ ਉਹ ਸਹੂਲਤਾ ਮੰਗ ਰਹੇ ਨੇ ਜਿਹੜੀਆਂ ਕਿ ਅਸੀਂ ਸੀਐਮ ਸਾਹਿਬ ਕੋਲ ਲੈ ਕੇ ਜਾਵਾਂਗੇ ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਕਿ ਇੱਥੇ ਜਿਹੜਾ ਏਰੀਆ ਬਾਰਡਰ ਏਰੀਆ ਕਰਕੇ ਹੈ ਜਿਹੜਾ ਆਰਮੀ ਦੀ ਪਰਮਿਸ਼ਨ ਜ਼ਰੂਰੀ ਹੁੰਦੀ ਹੈ ਔਰ ਕਈ ਵਾਰੀ ਉਹ ਰੁਕਾਵਟ ਆ ਜਾਂਦੀਆਂ ਬਾਕੀ ਜੋ ਵੀ ਇਹਨਾਂ ਦੇ ਬੱਚਾ ਗਾਹਾਂ ਤੋਂ ਕੀਤੇ ਜਾ ਸਕਦੇ ਆ ਉਹ ਅਸੀਂ ਐਮਐਲਏ ਸਾਹਿਬ ਵੀ ਜ਼ੋਰ ਲਾਉਣਗੇ ਔਰ ਮੈਂ ਵੀ ਇਹਨਾਂ ਦੇ ਨਾਲ ਜਾ ਕੇ ਇਹ ਮੰਗ ਰੱਖਾਂਗੀ